ਹੋਲੇ ਮਹੱਲੇ ਤੋਂ ਬੇਹੱਦ ਮੰਦਭਾਗੀ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਸ਼ਰਧਾਲੂ ਜੋ ਕਿ ਹੋਲੇ ਮਹੱਲੇ ਤੇ ਦਰਸ਼ਨਾਂ ਲਈ ਗਏ ਸਨ, ਉਹਨਾਂ ਨਾਲ ਵੱਡਾ ਹਾਦਸਾ ਵਾਪਰ ਗਿਆ ਹੈ। ਦੱਸਿਆ ਜਾ ਰਿਹਾ ਕਿ ਵਾਪਸੀ ਮੌਕੇ ਟਰੈਕਟਰ ਟਰਾਲੀ ਹਾਦਸੇ ਦਾ ਸ਼ਿਕਾਰ ਹੋ ਗਈ ਹੈ, ਜਿਸ ਦੇ ਵਿੱਚ ਵਾਹਨ ਚਾਲਕ ਗੋਬਿੰਦ ਸਿੰਘ ਦੀ ਤੇ ਤਾਰਾ ਸਿੰਘ ਦੀ ਮੌਕੇ ਤੇ ਹੀ ਮੌਤ ਹੋ ਗਈ, ਜਦਕਿ ਦਸ ਤੋਂ ਵੱਧ ਸ਼ਰਧਾਲੂ ਇਸ ਦੇ ਵਿੱਚ ਗੰਭੀਰ ਜ਼ਖਮੀ ਹੋ ਗਏ ਨੇ। ਹਾਲਾਂਕਿ ਸ਼ਰਧਾਲੂਆਂ ਨੂੰ ਹੁਣ ਇਲਾਜ ਲਈ ਹਸਪਤਾਲ ਭਰਤੀ ਕਰਵਾ ਦਿੱਤਾ ਗਿਆ ਹੈ।
ਕੀ ਨਾਮ ਹੈ ਜੀ?
ਮੇਰਾ ਕੈਲਾਸ਼ ਕੌਰ।
ਹਾਂਜੀ। ਤੇ, ਅਹ, ਕੀ ਗੱਲਬਾਤ ਹੋਈ ਹੈ ਕੱਲ੍ਹ ਤੁਹਾਡੇ, ਕੀ ਲੱਗ
ਗੱਲਬਾਤ ਕੋਈ ਨਹੀਂ ਹੋਈ, ਲੰਗਰ ਖਾਧਾ, ਤੇਲ ਪਵਾਇਆ, ਟਰੈਲੀ ਤੇ ਬਹਿ ਗਏ ਨੇ। ਉਹ ਰੱਬ ਜਾਣਦੇ, ਉਹ ਇੱਕੋ ਵਾਰੀ ਹੁੱਕ ਘਰੇ ਨਿਕਲ ਗਈ।
ਹੂੰ।
ਅਸੀਂ ਟਰੈਲੀ 'ਚ ਸੁੱਤੀਆਂ, ਉਹ ਟਰੈਲੀ ਉਛਲਣ ਲੱਗ ਪਈ, ਸਾਰੇ ਮੂਧੇ ਸਿੱਧੇ ਵਿੱਚ।
ਹਾਂ।
ਮੈਂ ਬਾਹਰ ਮੁੰਡੇ ਨੂੰ ਪੋਤਰੇ, ਮੈਂ ਕਿਹਾ ਮੁੰਡਾ ਚੱਲ ਬਾਂਹ ਫੜ ਕੇ ਕੁਰਸੀ ਡਾਹ, ਮੈਂ ਉੱਤਾਂ ਐ ਲੈ ਕੇ ਤੇ ਮੈਂ ਕਿਹਾ ਕੋਨਾ ਡੈਡੀ ਕਿੱਥੇ ਗਏ, ਡੈਡੀ ਕਿੱਥੇ ਗਏ? ਉਹ ਮੁੰਡੇ ਨਾਲ ਨੱਠ ਭੱਜ ਗਏ। ਜਿਹੜੇ ਗਏ ਵੇਖੇ ਤਾਂ ਮਗਰ ਪਿਆ, ਪਰਨੇ ਪੁਰਨੇ ਉਹਦੇ ਲੱਥੇ ਪਏ। ਮੈਂ ਮੂੰਹ ਚ ਉਂਗਲਾਂ ਪਾਵਾਂ, ਕੋਈ ਨਾ ਸੋਝੀ ਬੋਝੀ।
ਹੂੰ। ਕੀ ਲੱਗ ਕੀ ਨਾਮ ਸੀਗਾ ਤੁਹਾਡੇ?
ਤਾਰਾ ਸੀ।
ਤਾਰਾ ਸਿੰਘ ਦੇ ਪ- ਤੁਹਾਡੇ ਪਤੀ ਸੀਗੇ ਹੈਂ?
ਮੇਰੇ ਘਰ।
ਅੱਛਾ ਜੀ, ਮੌਕੇ ਤੇ ਹੀ ਮੌਤ ਹੋ ਗਈ ਉਹਨਾਂ ਦੀ?
ਹਾਂ।
ਤੇ ਟਰਾਲੀ ਤੇਜ਼ ਸੀ ਜ਼ਿਆਦਾ ਜਾਂ ਕੀ ਲੱਗ ਰਿਹਾ?
ਤੇਜ਼ ਕੋਲ ਬੈਠੀ ਸੀ, ਰੱਬ ਜਾਣੇ ਖੋਲੀ ਆਂਦੀ ਆ ਵੀ।
ਅੱਛਾ ਜੀ।
ਉਹ ਜਿਹੜੇ ਟਰੈਲੀ 'ਚ ਬੱਚੇ ਉਛਲਣ ਲੱਗ ਪਏ, ਇੰਨਾ ਸ਼ੁਕਰ ਕੋਈ ਡਿੱਗਾ ਨਹੀਂ, ਕੋਈ ਨੁਕਸਾਨ ਨਹੀਂ ਹੋਇਆ।
ਹੂੰ।
ਥੋੜ੍ਹੇ ਬਹੁਤੀਆਂ ਸੱਟਾਂ ਲੱਗੀਆਂ, ਮੈਨੂੰ ਕੋਈ ਨਹੀਂ ਸੁਝੀ।
ਬਾਕੀ ਕਿੰਨੇ ਕੁ ਜਾਣੇ ਬੰਦੇ ਨੂੰ ਸੱਟਾਂ ਲੱਗੀਆਂ?
ਇੰਨਾ ਮੈਨੂੰ ਸਮਝ ਹੀ ਲੈ ਕੇ ਨੱਥਾ।
ਅੱਛਾ ਜੀ, ਤੁਹਾਡੇ ਤਾਂ ਨਹੀਂ ਕਿਤੇ ਕੋਈ ਸੱਟ ਲੱਗੀ?
ਨਹੀਂ, ਸਾਡੇ ਨਹੀਂ ਲੱਗੀ ਸੱਟ।
ਅਹ ਕੀ ਨਾਮ ਹੈ ਜੀ ਤੁਹਾਡਾ?
ਕਿਆ ਸਿੰਘ ਹੈ ਜੀ ਨਾਮ।
ਅਹ ਪਿੰਡ?
ਪਿੰਡ ਬਾਣੇ ਵਾਲੇ ਜੀ, ਆਪਣਾ ਮਾਛੀਵਾੜੇ ਦੇ ਲਾਗੇ।
ਅੱਛਾ ਜੀ, ਅਹ ਕੀ ਲੱਗਦੇ ਸੀ ਤੁਹਾਡੇ ਜਿਹਨਾਂ ਦੀ ਅਹ ਤੁਸੀਂ ਨਾਲ ਸੀ ਟਰਾਲੀ ਦੇ ਵਿੱਚ ਮੌਜੂਦ ਸੀ?
ਹਾਂਜੀ, ਮੇਰੇ ਡੈਡੀ ਨੇ ਜੀ, ਪਾਪਾ। ਹਾਂਜੀ ਹਾਂਜੀ।
ਤਾਂ ਕਿਸ ਤਰ੍ਹਾਂ ਹੋਇਆ ਹਾਦਸਾ?
ਬਸ ਇਸ ਤਰ੍ਹਾਂ ਸੀਗਾ, ਭੱਠ ਸਾਹਿਬ ਦੇ ਕੋਲ ਆਪਣੇ ਅਨੰਦਪੁਰ ਸਾਹਿਬ ਗਏ ਸੀਗੇ ਅਸੀਂ, ਯਾਤਰਾ ਤੋਂ ਆ ਰਹੇ ਸੀ ਵਾਪਸ।
ਹਾਂਜੀ। ਹਾਂਜੀ।
ਹਾਂਜੀ, ਅਤੇ ਆਪਣੇ ਰਾਹ ਦੇ ਵਿੱਚ ਜਿੱਦਾਂ ਫੁੱਟਬਾਲ ਸੀਗਾ, ਉਸ ਤੋਂ ਟਰੈਕਟਰ ਆ ਰਿਹਾ ਸੀਗਾ ਰਸਤੇ ਤੋਂ ਭੱਠਾ ਸਾਹਿਬ ਤੋਂ, ਅਤੇ ਅੱਗੇ ਅਚਾਨਕ ਮਤਲਬ ਕੁਝ ਦਿਖਿਆ ਨਹੀਂ ਹੈਗਾ ਟਰੈਕ ਤੋਂ, ਉੱਥੇ ਕੋਈ ਹੈ ਨਹੀਂ, ਪ੍ਰਬੰਧ ਨਹੀਂ ਹੈਗਾ ਕੋਈ ਸਾਹਮਣੇ ਜਿੱਦਾਂ ਪਤਾ ਲੱਗ ਜੇ ਜਾਂ ਕੁਛ।
ਹੂੰ। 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 ਹਾਂਜੀ।
ਹਾਂਜੀ, ਇੱਕ ਸਿੰਗਲ ਰਸਤਾ ਸੀਗਾ, ਸਿੰਗਲ ਰਸਤੇ ਤੋਂ ਅੱਗੇ ਅਚਾਨਕ ਡਬਲ ਹੋ ਗਿਆ, ਜਿੱਦਾਂ ਮਤਲਬ ਫੁੱਟਬਾਲ ਫੁੱਟਬਾਲ ਆ ਗਿਆ ਉੱਤੇ ਟਰੈਕਟਰ ਟਰੈਕਟਰ ਆਪਣੇ ਬੈਲੈਂਸ ਵਿਗੜ ਗਿਆ ਟਰੈਕਟਰ ਦਾ, ਟਾਇਰ 'ਤੇ ਚੜ੍ਹ ਗਿਆ ਬੈਲ ਫੁੱਟਬਾਲ ਦੇ, ਉੱਤੋਂ ਬੈਲੈਂਸ ਵਿਗੜਿਆ ਅਤੇ ਬਸ ਅਚਾਨਕ ਪਤਾ ਨਹੀਂ ਲੱਗਾ।
ਹਾਂਜੀ। ਹੂੰ ਹੂੰ। ਹੂੰ। ਹੂੰ ਹੂੰ।
ਨਾਲ ਪਾਪਾ ਸੀਗੇ ਮੇਰੇ ਅਤੇ ਤਾਇਆ ਸੀਗੇ ਮੇਰੇ।
ਹੂੰ ਹੂੰ। ਹੂੰ ਹੂੰ। ਚਲਾ ਕੌਣ ਰਿਹਾ ਸੀ?
ਹਾਂਜੀ, ਪਾਪਾ ਚਲਾ ਰਹੇ ਸੀਗੇ।
ਕਿੰਨੇ ਜਣਿਆਂ ਦੀ ਮੌਤ ਹੋਈ?
ਦੋ ਜਣੇ।
ਹੁਣ ਦੂਜੇ ਕੌਣ ਸੀ?
ਤਾਇਆ ਸੀਗੇ।
ਕੀ ਨਾਮ ਉਹਨਾਂ ਦਾ?
ਤਾਇਆ ਆਪਣੇ ਆਹ ਤਾਰਾ ਤਾਰਾ ਸਿੰਘ ਨਾਮ ਉਹਨਾਂ ਦਾ।
ਜ਼ਖਮੀ ਕਿੰਨੇ ਕੁ ਨੇ ਸੱਟਾਂ ਲੱਗੀਆਂ ਟਰਾਲੀ ਦੇ ਵਿੱਚ?
ਹਾਂਜੀ।
ਕਿੰਨੀ ਕੁ ਸੱਟਾਂ ਲੱਗੀਆਂ ਜਿਹੜੇ ਬਾਕੀ ਨਾਲ ਸੀ, ਕਿੰਨੇ ਕੁ ਲੋਕ ਹੋਣਗੇ?
ਕਾਫੀ ਸੱਟ ਲੱਗੀ ਆ ਜੀ ਸੰਗਤ ਸਾਰਿਆਂ ਦੇ।
ਹੁਣ ਪਹਿਲੀ ਵਾਰ ਗਏ ਸੀ ਜਿਹੜੇ?
ਨਹੀਂ ਜੀ, ਅੱਗੇ ਵੀ ਜਾਈਦਾ ਵੈਸੇ।
ਹਾਂ, ਤੁਹਾਡੇ ਕਿੰਨੇ ਕੁ ਲੱਗੀਆਂ ਦੇਖ ਰਿਹਾ ਬਾਂਹ ਦੇ ਵਿੱਚ?
ਮੇਰੇ ਕਾਫੀ ਨੁਕਸਾਨ ਆਪਣੇ ਹੋਇਆ ਜੀ, ਗਰਦਨ ਆਪਣੇ ਸਿਰ ਦੇ ਕੋਲ, ਪਿੱਛੇ ਸਿਰ 'ਤੇ ਮੋਢੇ 'ਤੇ ਅਤੇ ਬਾਂਹ ਆਪਣੇ ਸਾਰੀ।
ਫ੍ਰੈਕਚਰ ਹੋ ਗਿਆ। ਫ੍ਰੈਕਚਰ ਹੋਇਆ।
ਕੀ ਨਾਮ ਹੈ ਜੀ ਤੁਹਾਡਾ?
ਸਤਨਾਮ ਸਿੰਘ ਜੀ।
ਅਹ ਕੀ ਲੱਗਦੇ ਸੀ ਮੇਰੇ ਤੇ ਜਿਹਨਾਂ ਦੀ ਡੈਥ ਹੋਈ ਹੈ?
ਡੈਡੀ ਜੀ ਸਾਡੇ।
ਅਹ ਕੀ ਗੱਲਬਾਤ ਹੋਈ ਹੈ?
ਗੱਲਬਾਤ ਜੀ, ਉਹ ਉੱਥੇ ਅਨੰਦਪੁਰ ਗਏ ਸੀ, ਮੱਥਾ ਟੇਕਣ ਗਏ ਸੀ।
ਹੂੰ ਹੂੰ
ਉੱਧਰੋਂ ਆਉਂਦੇ ਪਏ ਸੀ ਅਤੇ ਰੋਪੜ ਆ ਕੇ ਕੋਈ ਉਹਨਾਂ ਨੂੰ ਪਤਾ ਨਹੀਂ ਲੱਗਾ, ਰੈਂਪ ਜਿਹਾ ਸੀ ਉੱਥੇ, ਰੈਂਪ ਤੋਂ ਟਰੈਕਟਰ ਉਹਨਾਂ ਤੋਂ ਸਾਂਭਿਆ ਨਹੀਂ ਗਿਆ ਜੀ।
ਹੂੰ ਹੂੰ
ਉਹਦੇ ਕਰਕੇ ਉਹਨਾਂ ਦਾ ਐਕਸੀਡੈਂਟ ਜਿਹਾ ਹੋ ਗਿਆ ਜੀ ਅਤੇ ਆਪਣੀ ਮੌਤ ਜੀ ਹੋ ਗਈ ਉਹਨਾਂ ਦੀ।
ਹੂੰ ਹੂੰ ਅਹ ਟਰੈਕਟਰ ਚਲਾ ਰਹੇ ਸੀ ਉਹ?
ਨਹੀਂ ਜੀ, ਬੈਠੇ ਸੀ, ਮਗਰਾੜ 'ਤੇ ਬੈਠੇ ਹੋਏ ਸੀ।
ਅੱਛਾ ਜੀ, ਕਿ- ਕਿ- ਕਿੰਨੇ ਕੁ ਜਾਣੇ ਸੀਗੇ ਟਰੈਕਟਰ ਦੇ ਵਿੱਚ ਉਹ?
ਪਿੱਛੇ ਉਹਦੇ ਟਰਾਲੀ ਭਰੀ ਹੋਈ ਸੀ ਅਤੇ ਮੂਹਰੇ ਦੋ ਜਣੇ ਬੈਠੇ ਹੋਏ, ਇੱਕ ਤਾਂ ਚਲਾ ਰਿਹਾ ਸੀ ਅਤੇ ਆਪਾਂ ਸਾਡੇ ਬੈਠੇ ਹੋਏ ਸੀ ਨਾਲ।
ਅੱਛਾ ਜੀ। ਤੁਸੀਂ ਨਾਲ ਸੀਗੇ?
ਨਹੀਂ ਜੀ, ਮੈਂ ਐਮ ਪੀ।
ਅਹ ਕਿੰਨੇ ਜਾਣਿਆਂ ਦੀ ਮੌਤ ਹੋਈ?
ਦੋ ਜਣੇ ਦੀ ਮੌਤ ਹੋਈ ਹੈ ਜੀ।
ਅਹ ਕਿ- ਕਿੱਥੋਂ ਦੇ ਨੇ ਰਹਿਣੇ ਵਾਲੇ ਦੋਨੋਂ?
ਮਾਣੇਵਾਲ ਦੇ ਹੈ ਜੀ।
ਠੀਕ ਹੈ ਜੀ, ਵਾਪਸੀ ਆ ਰਹੇ ਸੀਗੇ ਇਹ?
ਹਾਂਜੀ, ਵਾਪਸ ਆ ਰਹੇ ਉੱਥੋਂ ਮੱਥਾ ਟੇਕ ਕੇ।
ਪਹਿਲੀ ਵਾਰ ਗਏ ਸੀ ਜੀ? ਹਰ ਸਾਲ ਜਾਂਦੇ?
ਨਹੀਂ, ਜਾਂਦੇ, ਹਰ ਸਾਲ ਜਾਂਦੇ ਆ ਜੀ।
ਅੱਛਾ ਜੀ, ਹੋਰ ਕਿੰਨੇ?
ਹਾਂਜੀ।